ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਸਾਰੇ ਭਰਾਵਾਂ ਨੂੰ ਪਤਾ ਹੀ ਆ ਵੀ ਜੰਮੂ ਕਸ਼ਮੀਰ ਦੇ ਵਿੱਚ ਜੋ ਪਹਿਲਗਾਮਾਂ ਦੇ ਵਿੱਚ ਘਟਨਾ ਵਾਪਰੀ ਆ, ਬਹੁਤ ਦੁੱਖ ਦੀ ਤੇ ਬਹੁਤ ਮਾੜੀ ਖਬਰ ਆ। ਮੇਰੇ ਹਿਸਾਬ ਨਾਲ ਜਦ ਤੋਂ ਜੰਮੂ ਕਸ਼ਮੀਰ ਦੇ ਵਿੱਚ ਪਹਿਲਾਂ ਬਹੁਤ ਘਟਨਾਵਾਂ ਹੁੰਦੀਆਂ ਤੀਆਂ, ਤਿੰਨ ਸੌ ਸੱਤਰ ਧਾਰਾ ਟੁੱਟਣ ਤੋਂ ਪਹਿਲਾਂ ਉੱਥੇ ਦੇ ਰੋਜ਼ ਦੇ ਹਾਲਾਤ ਕੁਛ ਨਾ ਕੁਛ ਸੁਣੇ ਜਾਂਦੇ ਤੇ। ਪਹਿਲੀ ਗੇਰ ਮੈਂ ਮੁਸਲਮਾਨ ਧਰਮ ਦੇ ਵਿੱਚ ਜਾਂ ਮੁਸਲਮਾਨ ਲੋਕਾਂ ਦੇ ਵਿੱਚ ਐਡਾ ਅਫਸੋਸ ਤੇ ਵਿਯੋਗ ਦੇਖਿਆ, ਜਿਨ੍ਹਾਂ ਨੂੰ ਆਪ ਹਿੱਕ ਧੜੱਕਾ ਲੱਗਿਆ ਵੀ ਇਹ ਕੀ ਹੋ ਗਿਆ, ਕਿਉਂਕਿ ਹਮੇਸ਼ਾ ਲਈ ਸਾਡੇ ਲੋਕਾਂ ਨੂੰ ਜਾਤ ਪਾਤ ਤੇ ਧਰਮ ਤੇ ਲੜਾਇਆ ਜਾਂਦਾ। ਹਿੰਦੂ ਮੁਸਲਮ ਪੱਖ ਬਹੁਤ ਵੱਡਾ ਲੋਕਾਂ ਦੇ ਵਿੱਚ ਸਾਹਮਣੇ ਪੇਸ਼ ਕੀਤਾ ਹੋਇਆ ਵੀ ਮੁਸਲਮਾਨ ਹਿੰਦੂਆਂ ਲਈ ਬਹੁਤ ਭਾਰੂ ਨੇ ਜਾਂ ਗਲਤ ਸੰਦੇਸ਼ ਭੇਜਿਆ ਜਾ ਰਿਹਾ, ਕਿਉਂਕਿ ਉਹ ਲੋਕਾਂ ਦੀ ਇੱਕ ਗੱਲ ਬਹੁਤ ਸੋਹਣੀ ਲੱਗੀ ਤੇ ਹੁਣ ਸਾਡਾ ਮਲੇਰਕੋਟਲਾ ਸ਼ਹਿਰ ਵੀ ਇਹ ਗੱਲ ਦਾ ਅਫਸੋਸ ਕਰਦਾ। ਤਿੰਨ ਸੌ ਸੱਤਰ ਧਾਰਾ ਟੁੱਟਣ ਤੋਂ ਬਾਅਦ ਜੋ ਉੱਥੇ ਦੇ ਹਾਲਾਤ ਤੇ ਸੈਂਟਰ ਸਰਕਾਰ ਦੇ ਅੰਡਰ ਹੋ ਗਿਆ, ਸਭ ਕੁਝ ਉੱਥੇ ਫੌਜ ਲੱਗ ਗਈ ਤੇ ਲੋਕਾਂ ਦੇ ਕਹਿਣ ਦੇ ਮੁਤਾਬਕ ਜੋ ਟੂਰਿਸਟ ਉੱਥੇ ਜਾ ਕੇ ਆਏ ਨੇ, ਸਿਕਿਉਰਿਟੀ ਬਹੁਤ ਆ ਤੇ ਹਰ ਇੱਕ ਥਾਂ ਤੇ ਚੈਕਿੰਗ ਹੁੰਦੀ ਆ ਵੀ ਉੱਥੇ ਕੋਈ ਆਮ ਬੰਦਾ ਨਹੀਂ ਜਾ ਸਕਦਾ। ਪਰ ਸਾਰਾ ਕੁਝ ਦੇਖਦੇ ਦਿਖਾਉਂਦੇ ਜੋ ਸਮਾਂ ਵਾਪਰਿਆ, ਕਿਉਂਕਿ ਇੱਕ ਮੁਸਲਮਾਨ ਭਰਾ ਆਪਦਾ ਉੱਥੇ ਜੀ ਘੋੜੇ ਨਾਲ ਜਿਹਦੇ ਨਾਲ ਉੱਥੇ ਸਵਾਰੀ ਨੂੰ ਉੱਪਰ ਥੱਲੇ ਲੈ ਕੇ ਜਾਂਦਾ, ਉਹਨੇ ਗੋਲੀ ਚੱਲਦੀ ਦੇਖੀ। ਉਹਨੇ ਉਹ ਜੋ ਕੋਈ ਆਇਆ ਤੀ ਲਟੇਰਾ ਜਾਂ ਜੋ ਮਾਰਨ ਖਾਤਰ ਆਇਆ ਤੀ, ਉਹਨੇ ਉਹਦੀ ਗੰਨ ਫੜੀ, ਉਹਦੇ ਤਰਲੇ ਕੀਤੇ ਵੀ ਤੂੰ ਇਹ ਟੂਰਿਸਟਾਂ ਨੂੰ, ਸਾਡੇ ਗੈਸਟ ਨੇ, ਸਾਡੇ ਮਹਿਮਾਨ ਨੇ, ਇਹਨਾਂ ਨੂੰ ਨਾ ਮਾਰ। ਜਦ ਉਹਨੇ ਉਹਦਾ ਨਾ ਹੱਥ ਛੱਡਿਆ ਤਾਂ ਉਹਦੇ ਵੀ ਗੋਲੀਆਂ ਮਾਰ ਕੇ ਉਹਨੂੰ ਮਾਰ ਦਿੱਤਾ, ਕਿਉਂਕਿ ਉਹ ਲੋਕਾਂ ਦੇ ਵਿੱਚ ਇੰਨੀ ਖੁਸ਼ੀ ਦੀ ਲਹਿਰ ਤੀ, ਕਿਉਂਕਿ ਹੁਣ ਆਪਣੇ ਪਿੰਡਾਂ ਦੇ ਵਿੱਚ ਵੀ ਜੋ ਫੇਰੀ ਵਾਰਨ ਜੰਮੂ ਤੋਂ ਕਸ਼ਮੀਰ ਵਾਲੇ ਆਉਂਦੇ, ਕਸ਼ਮੀਰੀਏ ਲੋਈਆਂ ਭੂਰੀਆਂ ਰਜਾਈਆਂ ਵੇਚਣ, ਉਹਨਾਂ ਤੋਂ ਵੀ ਇਹ ਗੱਲ ਸੁਣੀ ਜਾਂਦੀ ਸੀ ਵੀ ਸਾਡੇ ਲੋਕਾਂ ਦਾ ਰੁਜ਼ਗਾਰ ਦਾ ਸਾਧਨ ਉੱਥੇ ਬਹੁਤ ਵੱਡਾ ਬਣ ਗਿਆ, ਟੂਰਿਸਟ ਲੋਕ ਉੱਥੇ ਨੂੰ ਬਹੁਤ ਜਾਣ ਲੱਗ ਗਏ। ਜੰਮੂ ਕਸ਼ਮੀਰ ਤੋਂ ਜਦ ਤੋਂ ਟੂਰਿਸਟ ਇਜ਼ਮ ਉੱਥੇ ਚਾਲੂ ਹੋਇਆ, ਲੋਕ ਸ਼ਿਮਲਾ ਮਨਾਲੀ ਸਭ ਕਿਤੇ ਭੁੱਲ ਕੇ ਲੋਕ ਜੰਮੂ ਕਸ਼ਮੀਰ ਨੂੰ ਜਾਣ ਲੱਗੇ।
ਉਹ ਲੋਕਾਂ ਦਾ ਵੀ ਸਾਡੇ ਨਾਲ ਬਹੁਤ ਵਧੀਆ ਪ੍ਰੇਮ ਸੀ, ਕਿਉਂਕਿ ਆਪਾਂ ਰੋਜ਼ ਵੀਡੀਓਆਂ ਦੇਖਦੇ ਤੇ ਕੋਈ ਨਾ ਕੋਈ ਘੁੰਮਣ ਜਾਂਦਾ ਤੇ ਕੋਈ ਐਕਟਰ ਜਾਂਦਾ ਤੇ ਜਾਂ ਕੋਈ ਪੌਡਕਾਸਟ ਵਾਲਾ ਜਾਂਦਾ ਸੀ, ਆਪਾਂ ਉਹਨਾਂ ਸਭ ਦੀਆਂ ਦੇਖਦੇ ਤੇ ਉਹ ਲੋਕ ਬਹੁਤ ਸਤਿਕਾਰ ਦੇ ਰਹੇ ਤੇ ਆਪਣੇ ਲੋਕਾਂ ਨੂੰ। ਅੱਜ ਵੀ ਗੋਲੀ ਚੱਲਣ ਤੋਂ ਬਾਅਦ ਉਹ ਆਪਣੇ ਘਰਾਂ ਦੇ ਵਿੱਚ, ਆਪਣੇ ਧਰਮਸ਼ਾਲਾ ਦੇ ਵਿੱਚ ਜਾਂ ਆਪਣੇ ਗੁਰੂ ਘਰਾਂ ਦੇ ਵਿੱਚ ਜਿੱਥੇ ਪਨਾਹ ਦੇ ਸਕਦੇ ਨੇ ਆਪਣੇ ਲੋਕਾਂ ਨੂੰ, ਉੱਥੇ ਉਹਨਾਂ ਨੇ ਸਪੋਰਟ ਕੀਤੀ, ਚਾਹੇ ਕੋਈ ਹਿੰਦੂ ਹੈ, ਸਿੱਖ, ਕਿਸੇ ਵੀ ਧਰਮ ਦਾ। ਉਹਨਾਂ ਨੇ ਬਹੁਤੇ ਗੱਲ ਦਾ ਵਿਯੋਗ ਕੀਤਾ ਵੀ ਸਾਡੇ ਕੋਲੇ ਆਏ ਲੋਕਾਂ ਤੇ ਗੋਲੀ ਚੱਲ ਗਈ, ਕਿਉਂਕਿ ਚਾਹੇ ਕਿਸੇ ਨੇ ਕਰਵਾਇਆ, ਚਾਹੇ ਸਰਕਾਰ ਦੀ ਪਾਲਿਸੀ ਆ, ਚਾਹੇ ਉਹ ਆਏ ਨੇ, ਕੋਈ ਆਇਆ, ਆਪਾਂ ਨੂੰ ਨਹੀਂ ਪਤਾ ਕੌਣ ਆਇਆ, ਲੁਟੇਰੇ ਕੌਣ ਉੱਥੇ ਪਹੁੰਚਿਆ, ਕਿਹਨੇ ਇਹੋ ਜਿਹਾ ਮਾੜਾ ਕਰਮ ਕੀਤਾ, ਕੀ ਉਹ ਸ਼ੋਅ ਕਰਨਾ ਚਾਹੁੰਦਾ ਸੀ। ਕਿਉਂਕਿ ਜੇ ਵੋਟਾਂ ਦੀ ਰਾਜਨੀਤੀ ਦੇ ਕਾਰਨ ਇਹੋ ਜਿਹੇ ਕੰਮ ਹੋਣ ਲੱਗ ਜਾਣ, ਉਹ ਸਭ ਤੋਂ ਮਾੜੇ ਨੇ। ਜੇ ਲੋਕਾਂ ਨੂੰ ਦਬਾਉਣ ਖਾਤਰ ਇਹ ਕੰਮ ਹੋਣ ਲੱਗ ਜਾਣ, ਸਭ ਤੋਂ ਮਾੜੇ ਨੇ। ਕਿਉਂਕਿ ਲੋਕ ਖੁਸ਼ੀ-ਖੁਸ਼ੀ ਇੱਕ ਪਰਿਵਾਰ ਦੋ ਚਾਰ ਦਿਨ ਹਜੇ ਉਹਨਾਂ ਦੇ ਹਫ਼ਤਾ ਵਿਆਹ ਹੋਣ ਹੋਇਆ ਸੀ, ਉਹ ਉੱਥੇ ਘੁੰਮਣ ਗਿਆ ਤੇ ਉਹ ਸ਼ਾਇਦ ਫੌਜੀ ਵੀਰੇ ਤੀ, ਉਹ ਵੀ ਉਹਨੂੰ ਵੀ ਮਾਰਤਾ ਤੇ ਉਹਦੇ ਘਰ ਵਾਲੀ ਲਵੇ ਬੈਠੀ ਕੀ ਬੈਨ ਪਾ ਰਹੀ ਆ। ਪਰ ਯਾਰ ਜਿਨ੍ਹਾਂ ਨੂੰ ਇਹ ਹੱਤਿਆ ਕਰਨ ਆਏ ਤੇ ਉਹਨਾਂ ਨੇ ਜ਼ਿੰਦਗੀ 'ਚ ਕਿ ਸੋਚਿਆ ਹੀ ਨਹੀਂ ਵੀ ਮੌਤ ਕਿਹੋ ਜਿਹੀ ਚੀਜ਼ ਆ, ਵੀ ਕਿਸੇ ਟਾਈਮ ਰੱਬ ਨੂੰ ਅਸੀਂ ਵੀ ਹਿਸਾਬ ਦੇਣਾ। ਪੱਚੀ ਤੀਹ ਬੰਦੇ ਇੱਕੋ ਲਖਤ ਮਾਰ ਦੇਣੇ, ਇਹ ਕੋਈ ਚੰਗੀ ਗੱਲ ਨਹੀਂ। ਪਰ ਮੋਮਬੱਤੀਆਂ ਨਾਲ ਜਗਾ ਕੇ ਹਰ ਇੱਕ ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਕੈਂਡਲ ਮਾਰਚ ਕਰਿਆ ਜਾ ਰਿਹਾ, ਵਿਯੋਗ ਦੇ ਵਿੱਚ ਪਾਕਿਸਤਾਨ ਨੂੰ ਮਿਹਣਾ ਮਾਰਿਆ ਜਾ ਰਿਹਾ। ਦੇਖੋ, ਜੇ ਪਾਕਿਸਤਾਨ ਦੇ ਲੋਕਾਂ ਨੇ ਇਹ ਕੰਮ ਕੀਤਾ ਤਾਂ ਪਾਕਿਸਤਾਨ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਆ, ਜੋ ਸਾਡੇ ਨਾਲ ਊਂ ਤਾਂ ਪਿਆਰ ਦਾ ਰਿਸ਼ਤਾ ਨਿਭਾਉਂਦਾ ਤੇ ਉਹ ਸਾਡੇ ਨਾਲ ਇਹੋ ਜਿਹੀਆਂ ਗੇਮਾਂ ਖੇਡਦਾ, ਤਾਂ ਇਹ ਰਿਸ਼ਤਾ ਨਿਭਣ ਵਾਲਾ ਨਹੀਂ। ਜੇ ਕੋਈ ਹੋਰ ਵਿੱਚ ਵੀ ਸਰਕਾਰਾਂ ਦੀਆਂ ਨੀਤੀਆਂ ਜਾਂ ਕੋਈ ਹੋਰ ਨੀਤੀਆਂ ਨੇ, ਉਹ ਵੀ ਮਾੜੀਆਂ ਨੇ, ਕਿਉਂਕਿ ਲੋਕਾਂ ਨੂੰ ਡਰਾਉਣ ਲਈ, ਦਬਕਾਉਣ ਲਈ ਇਹ ਚੀਜ਼ਾਂ ਚੰਗੀਆਂ ਨਹੀਂ। ਕਿਉਂਕਿ ਜਿਹਦੇ ਘਰ ਦਾ ਚਿਰਾਗ ਬੁਝਿਆ, ਜਿਹਦੀ ਭੈਣ ਦਾ ਭਾਈ ਮਰਿਆ, ਕਿਸੇ ਭੈਣ ਦਾ ਪਤੀ ਮਰਿਆ, ਕਿਸੇ ਬੱਚਿਆਂ ਦਾ ਬਾਪ ਮਰਿਆ, ਇਹ ਸਰਾਫ ਉਹ ਬੰਦਾ ਕੀੜੇ ਪੈ ਕੇ ਮਰਨ ਦੇ ਯੋਗ ਆ, ਜਿਹਨੂੰ ਮੌਤ ਵੀ ਬਹੁਤ ਭੈੜੀ ਆਊਗੀ, ਚਾਹੇ ਕਰਨ ਵਾਲਾ ਚਾਹੇ ਕਰਵਾਉਣ ਵਾਲਾ। ਕਿਉਂਕਿ ਜੰਮੂ ਕਸ਼ਮੀਰ ਨਾਲ ਸਾਡਾ ਨਾਤਾ ਬਹੁਤ ਨੇੜੇ ਦਾ ਬਣ ਗਿਆ ਸੀ। ਹੁਣ ਸਾਡੇ ਲੋਕਾਂ ਦਾ ਜਾਣਾ ਆਉਣਾ ਤੇ ਆਪਸੀ ਪਿਆਰ ਤੇ ਆਪਸੀ ਸੰਬੰਧ ਬਹੁਤ ਸੋਹਣੇ ਹੋ ਗਏ ਤੇ ਉਹ ਲੋਕਾਂ ਦਾ ਇੱਕ ਬਹੁਤ ਸੋਹਣਾ ਰੁਜ਼ਗਾਰ ਬਣ ਗਿਆ ਸੀ ਤੇ ਲੋ ਲੋਕਾਂ ਦਾ ਟੂਰਿਸਟਿਜ਼ਮ ਬਹੁਤ ਸੋਹਣਾ ਬਣ ਗਿਆ ਸੀ, ਜੋ ਮਾੜੇ ਲੋਕਾਂ ਤੋਂ ਉਹ ਝੱਲਿਆ ਨਹੀਂ ਗਿਆ। ਮਾੜੇ ਲੋਕਾਂ ਤੋਂ ਪਿਆਰ ਆਪਸੀ, ਸਿੱਖ ਧਰਮ, ਹਿੰਦੂ ਧਰਮ, ਮੁਸਲਮਾਨ, ਈਸਾਈ, ਸਾਰੇ ਧਰਮ ਈਸਾਈ ਉੱਥੇ ਇਕੱਠੇ ਹੋ ਗਏ ਤੇ ਸਭ ਇਕੱਠੇ ਘੁੰਮਦੇ ਤੇ ਜਾਤ ਪਾਤ ਭਾਵ ਸਾਰਾ ਖਤਮ ਹੋ ਗਿਆ ਸੀ। ਪਰ ਆਹ ਕੰਮ ਨੇ ਆਹ ਗੋਲੀ ਨੇ ਜੋ ਪੱਚੀ ਤੀਹ ਸਾਡੇ ਵੀਰ ਮਾਰ ਕੇ ਬਹੁਤ ਵੱਡਾ ਕਲੰਕ ਖੜ੍ਹਾ ਕਰਤਾ, ਤੇ ਕਸ਼ਮੀਰ ਦੇ ਲੋਕ ਵੀ ਇਹਨੂੰ ਕਹਿੰਦੇ ਨੇ ਵੀ ਸਾਡੇ ਤੇ ਕਲੰਕ ਆ, ਪਰ ਉਹ ਵਿਚਾਰੇ ਸ਼ਰੀਫ ਲੋਕ ਪਿੱਟ ਪਿੱਟ ਕੇ ਕੂਕਾਂ ਮਾਰ ਮਾਰ ਕੇ ਕਹਿ ਰਹੇ ਨੇ ਵੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਅਸੀਂ ਹਰ ਇੱਕ ਤਨੋਂ ਮਨੋਂ ਤੁਹਾਡੇ ਨਾਲ ਖੜ੍ਹੇ ਹਾਂ। ਉਹ ਹਰ ਇੱਕ ਜੋ ਆਪਾਂ ਉੱਥੇ ਕਹਿ ਰਹੇ ਹਾਂ, ਵਿਰੋਧ ਕਰ ਰਹੇ ਹਾਂ, ਉਹ ਆਪਣੇ ਵਿਰੋਧ ਦੇ ਨਾਲ ਖੜ੍ਹੇ ਨੇ, ਆਪਣੇ ਨਾਲ ਨਾਅਰਾ ਮਾਰ ਰਹੇ ਨੇ। ਉਹਨਾਂ ਦਾ ਕੋਈ ਕਸੂਰ ਨਹੀਂ। ਜਿਨ੍ਹਾਂ ਨੇ ਕਰਵਾਇਆ, ਰੱਬ ਉਹਨਾਂ ਨੂੰ ਛੇਤੀ ਸਜ਼ਾ ਦੇਵੇ, ਕਿਉਂਕਿ ਕੋਈ ਵੀ ਮਾੜਾ ਕਰਮ ਹੁੰਦਾ ਤਾਂ ਉਹ ਬਹੁਤ ਛੇਤੀ ਅੱਗੇ ਆ ਜਾਂਦਾ। ਕਈ ਥੋੜ੍ਹੇ ਟਾਈਮ ਦੇ ਵਿੱਚ ਆਪਣੇ ਵੀ ਦੇਖਿਆ, ਕੋਈ ਮਰਡਰ ਹੋਏ ਨੇ, ਕੁਛ ਹੋਏ ਨੇ, ਤਾਂ ਕਰਨ ਵਾਲੇ ਬਹੁਤ ਛੇਤੀ ਸਜ਼ਾ ਭੁਗਤਣ ਦੇ ਯੋਗ ਮੂਹਰੇ ਆ ਗਏ, ਲੋਕਾਂ ਦੇ ਸਾਹਮਣੇ ਚਿੱਠੇ ਨੰਗੇ ਚਿੱਟੇ ਹੋ ਗਏ। ਇਸੇ ਤਰ੍ਹਾਂ ਇਹ ਵੀ ਬਹੁਤ ਛੇਤੀ ਸਾਰਾ ਕੁਛ ਨੰਗਾ ਚਿੱਟਾ, ਕਿਉਂਕਿ ਦੋ ਚਾਂਸ ਹੋ ਗਏ। ਪਹਿਲਾਂ ਇੱਕ ਫੌਜੀਆਂ ਦਾ ਟਰੱਕ ਦੇ ਉੱਪਰ ਅਟੈਕ ਹੋਇਆ ਸੀ, ਉਹ ਨਜਾਇਜ਼ ਮੁੰਡੇ ਮਾਰੇ ਗਏ, ਤੇ ਉਹ ਤੋਂ ਬਾਅਦ ਸਭ ਤੋਂ ਭੈੜਾ ਅਟੈਕ ਇਹ ਆ। ਤੇ ਮੈਂ ਦੁੱਖ ਦਾ ਵੀ ਪ੍ਰਗਟਾਵਾ ਕਰਦਾ ਤੇ ਸਾਡੇ ਸ਼੍ਰੋਮਣੀ ਅਕਾਲੀ ਦਲ ਪੰਜ ਮੈਂਬਰੀ ਕਮੇਟੀ ਅਕਾਲ ਤਖਤ ਸਾਹਿਬ, ਉਹਦੇ ਵੱਲੋਂ ਵੀ ਬਹੁਤ ਦੁੱਖ ਤੇ ਭਾਵਨਾ ਨਾਲ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਦਾ ਵੀ ਸਭ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੀਂ ਤੇ ਸ਼ਾਂਤੀ ਬਖਸ਼ੀਂ ਤੇ ਲੋਕਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੀਂ। ਇਹੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।